ਜੈ ਹਿੰਦ ਬਈ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫੇਰ ਆਏ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਜਾਣਕਾਰੀ ਲੈ ਕੇ, ਤੇ ਇਹ ਜਿਹੜੀ ਜਾਣਕਾਰੀ ਦੋਸਤੋ ਪੰਜਾਬ ਸੇਵਾਦਾਰ ਤੇ ਚੌਂਕੀਦਾਰ ਭਰਤੀ ਵਾਸਤੇ ਹੈ ਤੇ ਬਹੁਤ ਹੀ ਜ਼ਰੂਰੀ ਜਾਣਕਾਰੀ ਹੈ, ਠੀਕ ਹੈ। ਸ਼ੇਅਰ ਕਰਾਂਗੇ ਤੁਹਾਡੇ ਨਾਲ, ਬਟ ਉਸ ਤੋਂ ਪਹਿਲਾਂ ਕੋਈ ਇਦਾਂ ਦਾ ਜਵਾਨ ਹੋਏ ਜਿਹਨੂੰ ਪੋਸਟਾਂ ਬਾਰੇ ਹੀ ਨਹੀਂ ਪਤਾ, ਤਾਂ ਬਾਈ ਧਿਆਨ ਨਾਲ ਸੁਣ ਲਓ। ਪੰਜਾਬ ਦੇ ਵਿੱਚ ਗਰੁੱਪ ਡੀ ਦੀ ਪੋਸਟਾਂ ਜਾਰੀ ਹੋ ਚੁੱਕੀ ਜੀ ਸੇਵਾਦਾਰ ਤੇ ਚੌਂਕੀਦਾਰ ਦੀ, ਤੇ 24/9/2024 ਸ਼ਾਮੀ 5 ਵਜੇ ਤੱਕ ਤੁਸੀਂ ਆਪਦਾ ਫਾਰਮ ਭਰ ਸਕਦੇ ਹੋ। ਤਕਰੀਬਨ 172 ਪੋਸਟਾਂ ਹੈ ਜੀ ਸੇਵਾਦਾਰ ਤੇ ਚੌਂਕੀਦਾਰ ਵਾਸਤੇ, ਠੀਕ ਹੈ। 8ਵੀਂ ਪਾਸ ਤੁਸੀਂ ਕਰੀ ਹੋਈ ਹੈ ਤੇ ਪੰਜਾਬੀ ਤੁਹਾਡੀ ਪਾਸ ਹੈ, ਤਾਂ ਤੁਸੀਂ ਆਰਾਮ ਨਾਲ ਆਪਦਾ ਫਾਰਮ ਭਰ ਸਕਦੇ ਹੋ। ਏਜ ਦਾ ਜਿਹੜਾ ਕ੍ਰਾਈਟੇਰੀਆ ਹੈ, ਉਮਰ ਹੱਦ ਜਿਹੜੀ ਹੈ 18 ਤੋਂ 35 ਸਾਲ ਜਨਰਲ ਵਾਲਿਆਂ ਵਾਸਤੇ ਹੈ। ਬਾਕੀ ਜਿਹੜੇ ਹੋਰ ਕੈਟਾਗਰੀ ਹੈ ਉਹਨਾਂ ਨੂੰ ਛੂਟ ਮਿਲ ਜੇਗੀ। ਤੇ ਫੀਸ ਜਨਰਲ ਵਾਸਤੇ ਬਈ 1000 ਰੁਪਈਆ ਹੈ। ਜੇ ਤੁਸੀਂ ਸੇਵਾਦਾਰ ਦਾ ਵੀ ਫਾਰਮ ਭਰਨਾ ਚਾਹੁੰਦੇ ਹੋ, ਚੌਕੀਦਾਰ ਦਾ ਵੀ ਭਰਨਾ ਚਾਹੁੰਦੇ ਹੋ, ਤਾਂ ਜੇ ਜਨਰਲ ਦੇ ਵਿੱਚ ਹੋ ਤਾਂ 2000 ਰੁਪਈਆ ਤੁਹਾਨੂੰ ਫੀਸ ਲੱਗ ਜੇਗੀ, ਠੀਕ ਹੈ। ਯਾਨੀ ਕਿ ਇੱਕ ਫਾਰਮ ਦੀ ਇਹ ਜਿਹੜੀ ਫੀਸ ਹੈ ਇਹਨਾਂ ਨੇ ਦਿੱਤੀ ਹੋਈ ਹੈ, ਦੋਵੇਂ ਫਾਰਮ ਭਰਨੇ ਹੈ ਤਾਂ ਇਹ ਫੀਸ ਨੂੰ ਬਾਈ ਡਬਲ ਕਰ ਲਿਓ। ਉਸ ਤੋਂ ਬਾਅਦ ਆਉਂਦੀ ਹੈ ਜੀ ਇੱਥੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਜਾਣਕਾਰੀ ਤੋਂ ਜਾਣਕਾਰੀ ਹੈ ਜੀ ਸਿਲੈਕਸ਼ਨ ਪ੍ਰੋਸੈਸ ਦੀ, ਠੀਕ ਹੈ। ਸਿਲੈਕਸ਼ਨ ਪ੍ਰੋਸੈਸ ਦੋਸਤੋ, ਸਭ ਤੋਂ ਪਹਿਲਾਂ ਤੁਹਾਡਾ ਰਿਟਨ ਐਗਜ਼ਾਮ ਹੋਏਗਾ, ਠੀਕ ਹੈ। ਜੇ ਤੁਸੀਂ ਉਹ ਰਿਟਨ ਕੁਆਲੀਫਾਈ ਕਰ ਜਾਓਗੇ, ਫਿਰ ਤੁਹਾਡਾ ਜਿਹੜਾ ਨੈਕਸਟ ਪ੍ਰੋਸੈਸ ਸਟਾਰਟ ਹੋਏਗਾ। ਰਿਟਨ ਦੇ ਵਿੱਚ ਦੋਸਤੋ ਤੁਹਾਡੇ ਜਿਹੜੇ ਦੋ ਪੇਪਰ ਹੋਣਗੇ। ਇੱਕ ਤਾਂ ਹੋਏਗਾ ਜੀ ਪੇਪਰ A, ਜਿਹੜਾ ਕਿ ਸਿਰਫ ਕੁਆਲੀਫਾਈ ਨੇਚਰ ਦਾ ਹੋਏਗਾ ਤੇ ਉਸ ਦੇ ਵਿੱਚ ਹੋਏਗੀ ਜੀ ਪੰਜਾਬੀ, ਠੀਕ ਹੈ। ਤੇ ਜਿਹੜਾ ਸੈਕੰਡ ਪੇਪਰ ਹੋਏਗਾ ਦੋਸਤੋ, ਉਹ ਤੁਹਾਡਾ ਮੇਨ ਪੇਪਰ ਹੋਏਗਾ ਤੇ ਉਸ ਦੇ ਬੇਸ ਤੇ ਹੀ ਤੁਹਾਡੀ ਜਿਹੜੀ ਮੈਰਿਟ ਹੈ ਉਹ ਤਿਆਰ ਕਰਵਾਈ ਜਾਵੇਗੀ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ, ਪੂਰੀ ਜਾਣਕਾਰੀ ਇਹਨਾਂ ਨੇ ਸਿਲੈਕਸ਼ਨ ਪ੍ਰੋਸੈਸ ਬਾਰੇ ਦੱਸੀ ਹੋਈ। ਬਟ ਆਪਾਂ ਜਿਹੜੀ ਦੋਸਤੋ ਇੰਪੋਰਟੈਂਟ ਗੱਲ ਕਰਨ ਵਾਲੇ ਆ, ਉਹ ਹੈ ਜੀ ਇੱਥੇ ਤੁਸੀਂ ਦੇਖੋਗੇ ਇਹਨਾਂ ਨੇ ਮੈਂਸ਼ਨ ਕਰ ਰੱਖੀ ਹੈ ਇੱਕ ਗੱਲ। ਜੇ ਤੁਸੀਂ ਪੈਰਾ 3 ਦੇਖੋਗੇ, 9 ਦਾ ਪੈਰਾ 3 ਦੇਖੋਗੇ, ਤਾਂ ਇਸ ਦੇ ਵਿੱਚ ਇਹਨਾਂ ਨੇ ਲਿਖਿਆ ਹੈ ਕਿ ਲਿਖਤੀ ਪ੍ਰੀਖਿਆ ਤੇ ਟਾਈਪਿੰਗ ਟੈਸਟ ਲਈ ਰੋਲ ਨੰਬਰ, ਸਿਲੇਬਸ ਤੇ ਹੋਰ ਜਾਣਕਾਰੀ ਵਾਸਤੇ ਤੁਸੀਂ PSSSB ਦੀ ਅਫੀਸ਼ੀਅਲ ਸਾਈਟ ਤੇ ਵਿਜ਼ਿਟ ਕਰਨਾ ਹੈ, ਠੀਕ ਹੈ। ਉੱਥੇ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ। ਸੋ ਮੁੱਦਾ ਇਹ ਆ ਰਿਹਾ ਕਿ ਕੈਂਡੀਡੇਟ ਇੱਥੇ ਕਨਫਿਊਜ਼ ਹੋ ਰਿਹਾ ਹੈ ਕਿ ਇਹ ਜਿਹੜੀ ਪੰਜਾਬ ਸੇਵਾਦਾਰ ਤੇ ਚੌਂਕੀਦਾਰ ਭਰਤੀ ਹੈ, ਕੀ ਇਸ ਦੇ ਵਿੱਚ ਟਾਈਪਿੰਗ ਟੈਸਟ ਹੋਏਗਾ ਜਾਂ ਨਹੀਂ? ਤਾਂ ਦੋਸਤੋ ਇਹਨਾਂ ਨੇ ਨੋਟੀਫਿਕੇਸ਼ਨ ਦੇ ਵਿੱਚ ਤਾਂ ਲਿਖ ਦਿੱਤਾ, ਠੀਕ ਹੈ, ਬਟ ਆਪਾਂ ਇਹ ਗੱਲ ਡਾਇਰੈਕਟਲੀ ਬੋਰਡ ਤੋਂ ਹੀ ਕਨਫਰਮ ਕਰਾਂਗੇ ਕਿ ਇਸ ਪੋਸਟ ਦੇ ਵਿੱਚ ਟਾਈਪਿੰਗ ਟੈਸਟ ਹੋਣਾ ਹੈ ਜਾਂ ਨਹੀਂ ਹੋਣਾ। ਇਸ ਤੋਂ ਪਹਿਲਾਂ ਵੀ ਤੁਹਾਨੂੰ ਪਤਾ ਹੋਏਗਾ ਵੀ ਜਦੋਂ ਵੀ ਕੋਈ ਮਸਲਾ ਆਪਣਾ ਅੜ ਜਾਂਦਾ, ਆਪਾਂ ਡਾਇਰੈਕਟ ਬੋਰਡ ਨੂੰ ਹੀ ਕਾਲ ਕਰਦੇ ਹਾਂ, ਠੀਕ ਹੈ, ਤੇ ਉੱਥੋਂ ਹੀ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਇੱਥੇ ਲਿਖਤੀ ਦੇ ਨਾਲ ਨਾਲ ਜਿਹੜਾ ਟਾਈਪਿੰਗ ਟੈਸਟ ਇਹਨਾਂ ਨੇ ਮੈਂਸ਼ਨ ਕਰਿਆ, ਮੈਨੂੰ ਤਾਂ ਇੰਜ ਲੱਗਦਾ ਹੈ ਜਿਵੇਂ ਕਿ ਅਕਸਰ PSSSB ਦੇ ਨੋਟੀਫਿਕੇਸ਼ਨਾਂ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਇਹ ਜਿਹੜੇ ਨੋਟੀਫਿਕੇਸ਼ਨ ਹੈ, ਇਹ ਜਦੋਂ ਕਾਪੀ ਕਰਦੇ ਆ, ਕਈ ਵਾਰ ਡਿੱਟੋ ਲਾਈਨਾਂ ਛਪ ਜਾਂਦੀ ਹੈ। ਜਿਵੇਂ ਕਿ ਇਹ ਤੁਸੀਂ ਮੰਨ ਲਓ ਵੀ ਕਲਰਕ ਵਾਲੀ ਭਰਤੀ ਦਾ ਨੋਟੀਫਿਕੇਸ਼ਨ ਹੋਏਗਾ, ਜਿਹੜੇ ਜ਼ਰੂਰੀ ਚੇਂਜ ਸੀ ਉਹ ਤਾਂ ਇਹਨਾਂ ਨੇ ਕਰ ਦਿੱਤੇ, ਜਿਹੜੇ ਇਹ ਇੱਕਾ ਦੁੱਕਾ ਚੇਂਜ ਸੀ ਸ਼ਾਇਦ ਇਹਨਾਂ ਤੋਂ ਹੋਏ ਨਹੀਂ ਜਾਂ ਇਹ ਭੁੱਲ ਗਏ ਹੋਣੇ, ਠੀਕ ਹੈ। ਸੋ ਹੋ ਸਕਦਾ ਇਹ ਪੈਰਾ ਇਸ ਕਰਕੇ ਮੈਂਸ਼ਨ ਰਹਿ ਗਿਆ ਹੋਏਗਾ। ਤੇ ਬਾਕੀ ਆਪਾਂ ਬੋਰਡ ਦੇ ਨਾਲ, ਮੈਂਬਰਾਂ ਦੇ ਨਾਲ ਉਹਨਾਂ ਦੇ ਗੱਲ ਕਰਕੇ ਤੁਹਾਨੂੰ ਛੇਤੀ ਹੀ ਕਨਫਰਮ ਕਰ ਦਿਆਂਗੇ ਕਿ ਇਸ ਪੋਸਟ ਦਾ ਟਾਈਪਿੰਗ ਟੈਸਟ ਹੋਣਾ ਹੈ ਜਾਂ ਨਹੀਂ ਹੋਣਾ। ਬਟ ਮੇਰੇ ਹਿਸਾਬ ਦੇ ਨਾਲ ਦੋਸਤੋ ਤੁਹਾਡਾ ਇਸ ਪੋਸਟ ਵਾਸਤੇ ਟਾਈਪਿੰਗ ਟੈਸਟ ਨਹੀਂ ਹੋਣਾ। ਸੋ ਇੱਕ ਵਾਰ ਤੁਸੀਂ ਆਪਦਾ ਫਾਰਮ ਜਿਹੜਾ ਜ਼ਰੂਰ ਭਰ ਦਿਓ।
ਇਸ ਤੋਂ ਇਲਾਵਾ ਜੇ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਫ੍ਰੀ ਆਫ ਕੋਸਟ ਕਲਾਸਾਂ ਜਿਹੜੀ ਆਪਣੇ ਚੈਨਲ ਤੇ ਚੱਲ ਰਹੀ ਹੈ, ਉਹ ਤੁਸੀਂ ਡੇਲੀ ਅਟੈਂਡ ਕਰਿਆ ਕਰੋ। ਫਿਲਹਾਲ ਪੰਜਾਬ GK ਦੀ ਕਲਾਸਾਂ ਹੈ। ਤੇ ਜੇ ਤੁਸੀਂ ਪੇਪਰ A ਵਾਸਤੇ, ਇੱਥੇ ਧਿਆਨ ਨਾਲ ਸੁਣਿਓ, ਇਹਨਾਂ ਨੇ ਪਹਿਲਾਂ ਹੀ ਗੱਲ ਕਲੀਅਰ ਕੱਟ ਲਿਖੀ ਹੋਈ ਹੈ ਕਿ ਤੁਹਾਡੇ ਇੱਕ ਪੇਪਰ ਜਿਹੜਾ ਹੋਏਗਾ ਉਸ ਦੇ ਦੋ ਪਾਰਟ ਹੋਣਗੇ, ਪਾਰਟ A ਤੇ B, ਠੀਕ ਹੈ। ਪਾਰਟ A ਜਿਹੜਾ ਦੋਸਤੋ ਇਹ ਕੁਆਲੀਫਾਈ ਨੇਚਰ ਦਾ ਹੋਏਗਾ ਤੇ ਇਸ ਦੇ ਵਿੱਚ ਘੱਟੋ ਘੱਟ 50% ਤੁਸੀਂ ਲੈਣੇ ਜ਼ਰੂਰੀ ਹੈ। ਜੇ ਤੁਸੀਂ ਪਹਿਲੇ ਪੇਪਰ ਦੇ ਵਿੱਚੋਂ ਫੇਲ ਹੋ ਗਏ, ਯਾਨੀ ਕਿ ਪੇਪਰ ਦੇ ਪਹਿਲੇ ਪਾਰਟ ਦੇ ਵਿੱਚੋਂ ਜੇ ਤੁਸੀਂ ਫੇਲ ਹੋ ਗਏ, ਤਾਂ ਤੁਹਾਡਾ ਦੂਜਾ ਪਾਰਟ ਚੈੱਕ ਹੀ ਨਹੀਂ ਹੋਣਾ। ਸੋ ਪਹਿਲੇ ਪਾਰਟ ਦੀ ਵੀ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਤਿਆਰੀ ਕਰਨੀ ਹੈ ਤੇ ਇਸ ਦੇ ਵਾਸਤੇ ਆਪਣਾ ਸਪੈਸ਼ਲ ਬੈਚ ਲਾਂਚ ਹੋ ਚੁੱਕਿਆ ਜੀ। ਜੁਆਇਨ ਕਰਨਾ ਚਾਹੁੰਦੇ ਹੋ ਤਾਂ ਆਪਣੇ ਪੰਜਾਬ ਸਟੱਡੀ ਗਰੁੱਪ ਐਪ ਨੂੰ ਡਾਊਨਲੋਡ ਕਰ ਲਿਓ, ਉੱਥੋਂ ਜੁਆਇਨ ਕਰ ਲਿਓ। 101% ਗਰੰਟੀ ਨਾਲ ਤੁਹਾਡਾ ਪਹਿਲਾ ਪੇਪਰ ਪਾਸ ਹੋ ਜਾਏਗਾ। ਤੇ ਸੈਕਿੰਡ ਪੇਪਰ ਵਾਸਤੇ ਬਾਈ ਤੁਸੀਂ ਆਪਣੀ ਕਲਾਸਿਸ ਵਗੈਰਾ ਲਾ ਲਿਓ, ਈ ਬੁੱਕ ਨੋਟ ਜਿਹੜੇ ਆਪਣੀ ਸਪੈਸ਼ਲੀ ਪੰਜਾਬ GK ਵਾਲੀ ਈ ਬੁੱਕ ਹੈ, ਉਹ ਤੁਸੀਂ ਰੀਡ ਕਰ ਲਿਓ ਤੇ ਜਿੱਦਾਂ ਹੀ ਇਹਨਾਂ ਦਾ ਸਿਲੇਬਸ ਆਏਗਾ, ਉਸ ਤੋਂ ਅੱਗੇ ਦੀ ਕਲਾਸਾਂ ਦੀ ਜਾਣਕਾਰੀ ਤੁਹਾਨੂੰ ਪ੍ਰੋਵਾਈਡ ਕਰਵਾ ਦਿਆਂਗੇ, ਠੀਕ ਹੈ। ਸੋ ਇਹ ਬਹੁਤ ਹੀ ਜ਼ਰੂਰੀ ਜਾਣਕਾਰੀ ਸੀ ਤੇ ਵੱਧ ਤੋਂ ਵੱਧ ਤੁਸੀਂ ਆਪਦੇ ਕਮੈਂਟ ਜਿਹੜੇ ਆ ਜ਼ਰੂਰ ਦੱਸਣੇ ਆ ਵੀ ਤੁਹਾਨੂੰ ਕੀ ਹਿਸਾਬ ਲੱਗਦਾ ਵੀ ਟਾਈਪਿੰਗ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ, ਠੀਕ ਹੈ। ਤੇ ਬਾਕੀ ਆਪਾਂ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਦੇ ਲਈ ਰੱਬ ਰਾਖਾ।